ਇੱਕ ਸੌ ਨੜਿੰਨਵੇਂ, ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇਈ ਟੈਸਟ ਕਲੀਅਰ ਕੀਤਾ। ਇੱਥੇ ਅੱਜ ਮਾਪਿਆਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ। ਬਹੁਤ ਖੁਸ਼ ਨੇ ਉਹ, ਮਾਣ ਨਾਲ ਦੱਸਦੇ ਆ ਕਿ ਸਾਡਾ ਬੱਚਾ ਜਿਹੜਾ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ।
ਬਾਈ, ਕੀ ਹਾਲ ਨੇ?
ਠੀਕ ਹੈ ਬਾਈ, ਠੀਕ ਹੈ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਬਾਈ, ਆ ਆਇਆ ਮੇਰਾ ਬਿੱਲ।
ਭਾਬੀ, ਤੁਹਾਡਾ ਬਿੱਲ ਆਇਆ?
ਹਾਂ ਵੀਰੇ, ਆ ਹੈ ਮੇਰਾ ਬਿੱਲ।
ਬਾਈ, ਤੁਹਾਡਾ ਬਿੱਲ ਆਇਆ?
ਹਾਂ ਹਾਂ, ਇਹ ਹੈ ਸਾਡਾ ਬਿੱਲ।
ਭਈਆ, ਤੁਸੀਂ ਕੀ ਕਹਿ ਰਹੇ ਹੋ? ਮੈਨੂੰ ਤਾਂ ਵਕਤ ਪਿਆ, ਮੇਰੇ ਬਿਜਲੀ ਦੇ ਬਿੱਲ ਤੇ ਜ਼ੀਰੋ ਲਿਖਿਆ ਆਇਆ। ਮੈਨੂੰ ਤਾਂ ਡਰ ਲੱਗ ਰਿਹਾ ਕਿਤੇ ਮੇਰਾ ਸੁਪਨਾ ਤਾਂ ਨਹੀਂ।
ਬਾਈ, ਇਹ ਸੁਪਨਾ ਨਹੀਂ, ਸੱਚ ਹੈ।
ਮਾਨ ਸਰਕਾਰ ਕਰਕੇ ਸਾਡੇ ਸਭ ਦੇ ਬਿੱਲ ਜ਼ੀਰੋ ਆਏ ਨੇ।
ਤਾਂ ਹੀ ਤਾਂ ਸਾਡੇ ਘਰਾਂ ਦੇ ਵਿੱਚ ਤਰੱਕੀ ਹੋਈ ਹੈ। ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਤਾਂ ਸਾਡੇ ਘਰੇ ਸਾਈਕਲ ਆਇਆ।
ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਇਆ, ਤਾਂ ਹੀ ਮੇਰੇ ਕੋਲ ਸਿਲਾਈ ਮਸ਼ੀਨ ਆਈ।
ਤੇ ਮੈਂ ਆਪਣੇ ਜਵਾਕ ਨੂੰ ਲੈਪਟਾਪ ਦਵਾ ਸਕਿਆ।
ਸਿਰਫ ਤੇ ਸਿਰਫ ਜ਼ੀਰੋ ਬਿੱਲ ਕਰਕੇ।
ਛੇ ਸੌ ਯੂਨਿਟ ਪਰ ਹੋਮ, ਇੱਕ ਮੀਟਰ ਤੇ ਛੇ ਸੌ ਯੂਨਿਟ, ਉਹਦੇ ਕਿਲੋਵਾਟ ਦੀ ਕੋਈ ਸ਼ਰਤ ਨਹੀਂ ਲਾਈ, ਬਿਜਲੀ ਦਾ ਬਿੱਲ ਜ਼ੀਰੋ ਆਊਗਾ। ਪੰਜਾਬੀਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਇਹ, ਔਰ ਸਹੂਲਤਾਂ ਦੇਣਾ ਹੀ ਸਰਕਾਰ ਦਾ ਕੰਮ ਹੈ। ਉਹ ਬਹੁਤ ਹੌਸਲੇ 'ਚ ਨੇ। ਉਹਨਾਂ ਨੂੰ ਵਿਦੇਸ਼ਾਂ 'ਚ ਭੇਜਿਆ ਜਾ ਰਿਹਾ ਹੈ, ਨਵੀਂ ਕਿਸਮ ਦੀਆਂ ਪੜ੍ਹਾਉਣ ਦੀਆਂ ਟ੍ਰੇਨਿੰਗਾਂ ਲੈ ਕੇ ਆ ਰਹੇ ਨੇ ਔਰ ਅੱਛੇ ਰਿਜ਼ਲਟ ਆ ਰਹੇ ਨੇ ਉਹਦੇ। ਔਰ ਇਸ ਵਾਰ ਅੱਠਵੀਂ ਦਾ ਰਿਜ਼ਲਟ ਜਿਹੜਾ ਸਤਾਨਵੇਂ ਪੁਆਇੰਟ ਤਿੰਨ ਜ਼ੀਰੋ ਆਇਆ ਔਰ ਬੱਚਿਆਂ ਨੇ ਇੱਕ ਸੌ ਨੜਿੰਨਵੇਂ, ਇੱਕ ਸੌ ਉਨਾਨਵੇਂ ਬੱਚਿਆਂ ਨੇ ਜੇਈ ਟੈਸਟ ਕਲੀਅਰ ਕੀਤਾ। ਇੱਥੇ ਅੱਜ ਮਾਪਿਆਂ ਨੂੰ ਵੀ ਮਿਲਣ ਦਾ ਮੌਕਾ ਮਿਲਿਆ। ਬਹੁਤ ਖੁਸ਼ ਨੇ ਉਹ, ਮਾਣ ਨਾਲ ਦੱਸਦੇ ਆ ਕਿ ਸਾਡਾ ਬੱਚਾ ਜਿਹੜਾ ਸਰਕਾਰੀ ਜਿਹੜਾ ਸਕੂਲ ਦੇ ਵਿੱਚ ਪੜ੍ਹਦਾ। ਸੋ ਕਿਉਂਕਿ ਅਸੀਂ ਵਾਅਦਾ ਕੀਤਾ ਸੀਗਾ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਅਸੀਂ ਕਸਬਿਆਂ ਪਿੰਡਾਂ 'ਚ ਰੋਡ ਸ਼ੋਅ ਬਾਈ ਦੇ ਵਿੱਚ ਲੈ ਕੇ ਜਾ ਰਹੇ ਸੀ ਕਿ ਅਸੀਂ ਸਕੂਲਾਂ ਦੀ ਨੁਹਾਰ ਬਦਲਾਂਗੇ, ਅਸੀਂ ਹਸਪਤਾਲਾਂ ਦੀ ਨੁਹਾਰ ਬਦਲਾਂਗੇ, ਅਸੀਂ ਬਿਜਲੀ ਤੁਹਾਨੂੰ ਮੁਫਤ ਦੇਵਾਂਗੇ, ਅਸੀਂ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਬਹੁਤ ਸਾਰੀਆਂ ਗਰੰਟੀਆਂ ਉਹਦੇ ਚੋਂ ਅਸੀਂ ਪੂਰੀਆਂ ਕਰਤੀਆਂ। ਬਹੁਤ ਸਾਰੀਆਂ ਇਹੋ ਜਿਹੀਆਂ ਵੀ ਗਰੰਟੀਆਂ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਿਹਾ ਵੀ ਨਹੀਂ ਸੀ। ਮਿਸਾਲ ਵਜੋਂ ਟੋਲ ਪਲਾਜ਼ੇ ਬੰਦ ਕਰਨੇ, ਜਿਹਦੇ ਨਾਲ ਸਤਾਰਾਂ ਟੋਲ ਪਲਾਜ਼ੇ ਬੰਦ ਕਰਨ ਨਾਲ ਬਾਹਠ ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਹੈ। ਸੋ ਐਮ ਐਲ ਏ ਜਿਹੜੇ ਨੇ ਸਾਡੇ ਵਿਧਾਇਕ ਜਾਂ ਐਕਸ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਪੈਨਸ਼ਨਾਂ ਸੀ, ਉਹ ਉਹ ਅਸੀਂ ਸੱਤ ਸੱਤ ਪੈਨਸ਼ਨਾਂ ਵਾਲੇ ਵੀ ਸੀਗੇ, ਉਹਨਾਂ ਨੂੰ ਅਸੀਂ ਇੱਕ ਪੈਨਸ਼ਨ ਤੇ ਲੈ ਕੇ ਆਏ ਹਾਂ। ਤੇ ਪੰਜਾਬ ਹਰ ਰੋਜ਼ ਕੋਈ ਨਾ ਕੋਈ ਨਵੀਂ ਮੱਲ ਮਾਰ ਰਿਹਾ ਤਰੱਕੀ ਵੱਲ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਪਣੇ ਕੈਮਰੇ ਰਾਹੀਂ ਪੰਜਾਬ ਨੂੰ ਬਦਲਦਾ ਦਿਖਾ ਰਹੇ ਹੋ ਔਰ badaldapunjab ਤੁਹਾਨੂੰ ਤੁਹਾਡੇ ਕੈਮਰੇ ਜਿਹੜੇ ਨੇ ਉਹ ਉਹਨਾਂ ਰਾਹੀਂ ਲੋਕ ਵੀ ਦੇਖ ਰਹੇ ਨੇ। ਸੋ ਮੈਂ ਤੁਹਾਡਾ ਧੰਨਵਾਦ ਤੁਹਾਡਾ ਵੀ ਕਰਦਾ, ਸਾਰੇ ਮਾਪਿਆਂ ਦਾ, ਟੀਚਰ ਸਾਹਿਬਾਨ ਦਾ, ਮਨੀਸ਼ ਸਿਸੋਦੀਆ ਜੀ ਜਿਨ੍ਹਾਂ ਸਿੱਖਿਆ ਕ੍ਰਾਂਤੀ ਦੇ ਤੌਰ ਤੇ ਦੇ ਮੋਢੀ ਦੇ ਤੌਰ ਤੇ ਜਾਣਿਆ ਜਾਂਦਾ ਦੇਸ਼ ਦੇ ਵਿੱਚ, ਦਿੱਲੀ ਦੇ ਸਕੂਲਾਂ ਦੀ ਜਿਹੜੀ ਸ਼ੁਰੂਆਤ ਕੀਤੀ ਸੀ। ਸੋ ਹੁਣ ਪੰਜਾਬ ਦੇ ਸਕੂਲਾਂ ਦੀ ਤੁਸੀਂ, ਮੈਂ ਕਹਿੰਦਾ ਕਿ ਇੱਥੋਂ ਹੀ ਨਾ ਚਲੇ ਜਾਇਓ ਬਾਹਰ, ਤੁਸੀਂ school ਦਾ ਜਿਹੜਾ ਨਵਾਂ ਬਲਾਕ ਹੈ ਉਹ ਵੀ ਦੇਖ ਕੇ ਜਾਇਓ, ਬੱਚਿਆਂ ਨਾਲ ਗੱਲ ਕਰਕੇ ਵੀ ਜਾਇਓ, ਮਾਪਿਆਂ ਨਾਲ ਵੀ ਗੱਲ ਕਰਿਓ ਕਿ ਤਾਂ ਕਿ ਆਪਾਂ ਨੂੰ ਇਹ ਲੱਗੇ ਕਿ ਹਾਂ ਜੋ ਜਿਹੜੇ ਬੱਚੇ ਇੱਥੇ ਆ ਰਹੇ ਨੇ ਉਹ ਕੀ ਕਹਿ ਰਹੇ ਨੇ, ਜਿਹੜੇ ਮਾਪੇ ਇੱਥੇ ਬੱਚਿਆਂ ਨੂੰ ਭੇਜ ਰਹੇ ਨੇ ਉਹਨਾਂ ਦਾ ਕੀ ਵਿਊ। ਨਹੀਂ ਨਹੀਂ ਉਹ ਜਿਹੜਾ ਜਿਹੜਾ ਕੈਂਪਸ ਮੈਨੇਜਰ ਤਾਂ ਉਹ ਤਾਂ ਸਾਰੇ ਸਕੂਲਾਂ ਵਾਸਤੇ ਹੈ। ਕੈਂਪਸ ਮੈਨੇਜਰ, ਚੌਕੀਦਾਰ, ਬਲਕਿ school ਦਾ ਟਾਈਮ ਖਤਮ ਹੋਣ ਤੋਂ ਬਾਅਦ ਵੀ school 'ਚ ਕੌਣ ਆਉਂਦਾ? ਕਈ ਵਾਰੀ school ਖਤਮ ਹੋਣ ਤੋਂ ਬਾਅਦ ਉੱਥੇ ਕੋਈ ਅਵਾਰਾਗਰਦ ਜਾਂ ਨਸ਼ੇੜੀ ਚਲੇ ਜਾਂਦੇ ਆ, ਕੋਈ ਅਸ਼ਲੀਲ ਗੱਲਾਂ ਉੱਥੇ ਕੰਧਾਂ ਤੇ ਬਾਥਰੂਮਾਂ 'ਚ ਲਿਖ ਜਾਂਦੇ ਆ। ਉਹ ਉਹ ਅਸੀਂ ਬਾਅਦ 'ਚ ਵੀ school ਦੀ ਰਾਖੀ ਕਰਨੀ ਹੈ। ਕੈਮਰੇ ਕੈਮਰੇ ਵੀ ਲਾਏ ਨੇ ਸਕੂਲਾਂ 'ਚ, ਅੰਦਰ ਵੀ ਤੇ ਬਾਹਰ ਵੀ, ਕਿ ਸਕੂਲਾਂ ਨੂੰ ਅਸੀਂ school ਬਣਾ ਕੇ ਵਿੱਦਿਆ ਦਾ ਮੰਦਿਰ ਬਣਾ ਕੇ ਰੱਖੀਏ।
ਸੀ ਐਮ ਸਾਹਿਬ, ਠੀਕ ਹੈ, ਬਜਟ ਹੋ ਕੇ ਹਟਿਆ, ਪਰ ਜਿਹੜਾ ਸਿੱਖਿਆ ਕ੍ਰਾਂਤੀ ਹੈ, ਬਾਰਾਂ ਹਜ਼ਾਰ ਸਕੂਲਾਂ ਦੀ ਗੱਲ ਕੀਤੀ ਜਾ ਰਹੀ ਹੈ, ਕੁੱਲ ਕਿੰਨਾ ਬਜਟ ਜਿਹੜਾ ਇਸ ਲਈ ਰੱਖਿਆ ਗਿਆ ਔਰ ਜਿੰਨੇ ਵੀ school ਆਫ ਐਮੀਨੈਂਸ ਬਣਨੇ ਨੇ, ਕਿੰਨਾ?
ਪਹਿਲੀ ਵਾਰ ਹੋਇਆ ਕਿ ਸਤਾਰਾਂ ਹਜ਼ਾਰ ਕਰੋੜ ਤੋਂ ਜ਼ਿਆਦਾ ਬਜਟ ਐਜੂਕੇਸ਼ਨ ਵਾਸਤੇ ਰੱਖਿਆ ਗਿਆ। ਉੱਨੀ ਹਜ਼ਾਰ ਦੋ ਸੌ school ਹੈ, ਲਗਭਗ ਸਾਰੇ ਸਕੂਲਾਂ ਦੀਆਂ ਜਿਹੜੀਆਂ ਬਾਉਂਡਰੀਆਂ ਬਣ ਗਈਆਂ। ਬਹੁਤ ਸਾਰੇ ਸਕੂਲਾਂ ਦੀਆਂ ਬਾਉਂਡਰੀਆਂ ਹੀ ਨਹੀਂ ਸੀਗੇ, ਪਸ਼ੂ ਡੰਗਰ ਫਿਰਦੇ ਰਹਿੰਦੇ ਸੀ। ਲਗ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਬੱਚਿਆਂ ਦੇ ਬੈਠਣ ਵਾਸਤੇ ਬੈਂਚ ਤੇ ਬਾਥਰੂਮ ਤੋਂ ਬਿਨਾਂ ਕੋਈ school ਨਹੀਂ। ਟੀਚਰਾਂ ਦੀਆਂ ਭਰਤੀਆਂ ਹਰ ਰੋਜ਼, ਹੁਣ ਹਜੇ ਚੌਦਾਂ ਸੌ ਟੀਚਰ ਹਜੇ ਹੋਰ ਉਹਨਾਂ ਨੂੰ ਨਿਯੁਕਤੀ ਪੱਤਰ ਦੇਣੇ ਨੇ। ਪ੍ਰਿੰਸੀਪਲ ਉਹ ਇੱਕ ਲੀਗਲ ਜਿਹੜਾ ਮਾਮਲਾ ਫਸਿਆ ਹੋਇਆ ਸੀ ਉਹਨੂੰ ਵੀ ਕਲੀਅਰ ਕਰਕੇ ਕਿ ਕਿ ਕਿਹੜੇ ਪ੍ਰਮੋਟਿਡ ਪ੍ਰਿੰਸੀਪਲ ਬਣਨਗੇ, ਕਿਹੜੇ ਡਾਇਰੈਕਟ ਰੱਖਣੇ ਨੇ, ਉਹ ਵੀ ਆਉਣ ਵਾਲੇ ਦਿਨਾਂ 'ਚ ਫੈਸਲਾ ਹੋ ਜਾਊਗਾ।
ਸੀਟਾਂ ਘੱਟ ਨੇ, ਐਪਲੀਕੇਸ਼ਨ ਜ਼ਿਆਦਾ ਆ ਰਹੀਆਂ ਨੇ, ਸੀਟਾਂ ਘੱਟ ਨੇ, ਤੁਸੀਂ ਵਧਾਓਗੇ ਸੀਟਾਂ ਟਾਈਮ ਵਿੱਚ, ਕਿਉਂਕਿ ਐਡਮਿਸ਼ਨ ਵਾਸਤੇ ਲੱਖਾਂ ਚ ਆ ਰਹੀਆਂ ਨੇ।
ਨਹੀਂ, ਪਹਿਲੀ ਗੱਲ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਸਰਕਾਰੀ ਸਕੂਲਾਂ ਵਾਸਤੇ ਸਿਫਾਰਸ਼ਾਂ ਆ ਰਹੀਆਂ ਨੇ, ਨਹੀਂ ਤਾਂ ਸਰਕਾਰੀ school ਤੇ ਖਾਲੀ ਪਏ ਹੁੰਦੇ ਸੀ, ਸਰਕਾਰੀ ਕਾਲਜ ਖਾਲੀ ਪਏ ਹੁੰਦੇ ਸੀ। ਹੁਣ ਸਰਕਾਰੀ school ਵੀ ਜਿਹੜੇ ਨੇ ਉਹ ਸੀਟਾਂ ਵਧਾਉਣੀਆਂ ਪਈਆਂ, ਵਧਾਵਾਂਗੇ। ਹੋਰ school ਬਣਾਉਣਾ ਪਿਆ ਆਲੇ ਦੁਆਲੇ, ਕਿਉਂਕਿ ਆਪਣੇ ਕੋਲੇ ਉੱਨੀ ਹਜ਼ਾਰ ਤੋਂ ਜ਼ਿਆਦਾ school ਹੈ, ਤੇ ਹੋਰ ਕਿਸੇ ਹੋਰ school ਨੂੰ ਅਪਗ੍ਰੇਡ ਕਰਨਾ ਪਿਆ, ਦਸਵੀਂ ਤੋਂ ਬਾਰ੍ਹਵੀਂ ਦਾ ਕਰਨਾ ਪਿਆ ਤਾਂ ਦਸਵੀਂ ਤੋਂ ਬਾਰ੍ਹਵੀਂ ਦਾ ਕਰਾਂਗੇ।
बिल्कुल बिल्कुल। तो कई बार क्या होता है ना कि जो टीचर हैं वो दूर दराडे गांव में ड्यूटी करने से थोड़ा हिचकिचाते हैं, लेकिन हमने उनको काउंसलिंग की है उनकी भी कि देखो, वो जहाँ जाओगे पढ़ाई तो वहां भी करवाओगे, आपको मतलब विद्या का दान देना, दान के लिए ये थोड़ी दे- देखना है कि ये जगह अच्छी है दान के लिए, ये जगह। तो अभी टीचर्स जो हैं नए आ रहे हैं, तो उनके साथ बात हो रही है, वो कहते हैं जहां भी आप ड्यूटी लगाओगे हम जाएंगे।
ਦਿੱਲੀ ਮਨਿੰਦਰ ਸਿਰਸਾ ਨੇ ਜਿਹੜੇ ਉਹ ਕਹੀ ਜਾਂਦੇ ਨੇਗੇ ਕਿ ਅਹ, ਜਿਹੜੇ ਵਰਕਰ ਨੇ ਇੱਥੇ, ਉਹਨਾਂ ਦੀ ਬਜਾਏ ਹੁਣ ਤੁਸੀਂ ਟੀਚਰਸ ਨੂੰ ਉੱਤੇ ਲਗਾਇਆ ਕਿ ਉਹਨਾਂ ਨੂੰ ਵਰਕਰ ਬਣਾ ਕੇ ਪ੍ਰੈਜ਼ੈਂਟ ਕਰ ਰਹੇ ਹੋ।
वो अपने राज्य को देखेंगे।
ਕਹਿ ਰਹੇ ਕਿ ਮਨਜਿੰਦਰ ਸਿਰਸਾ ਕਹਿ ਰਹੇ ਕਿ ਸੋਸ਼ਲ ਮੀਡੀਆ ਤੇ ਸਿਸੋਦੀਆ ਸਾਹਿਬ ਨੇ ਟੀਚਰਸ ਨੂੰ ਕਿਹਾ, ਕਹਿੰਦੇ ਕਿ ਅਹ, ਜਿਹੜੇ ਟੀਚਰਸ ਨੇ ਉਹ ਆਪਣੇ ਟਵਿੱਟਰ ਅਕਾਊਂਟ ਬਣਾਉਣ ਤੇ ਜੋ ਵੀ ਐਮਐਲਏ ਸਕੂਲਾਂ 'ਚ ਆ ਕੇ ਗਾਈਡੈਂਸ ਦਿੰਦੇ ਆ, ਕੁਝ ਵੀ ਦਿੰਦੇ ਨੇ, ਉਹਨਾਂ ਦੀ ਵੀਡੀਓ ਰਿਕਾਰਡ ਕਰਕੇ ਟਵਿੱਟਰ ਤੇ ਪਾਉਣ।
ਕਿੰਨਾਂ ਨੂੰ ਵਰਕਰ ਬਣਾ?
ਟੀਚਰਸ ਨੂੰ ਹੁਣ ਬਤੌਰ ਸੋਸ਼ਲ ਮੀਡੀਆ ਟੀਮ ਵਰਤਣਗੇ ਸਰਕਾਰ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇਹ
ਮੈਂ ਪੁੱਛਣਾ ਚਾਹੁੰਦਾ ਹਾਂ ਵੀ ਜ਼ਿੰਮੇਵਾਰ ਮਿਨਿਸਟਰ ਨੇ ਹੁਣ ਉਹ, ਕੀ ਪੇਰੈਂਟਸ ਨੂੰ ਨਹੀਂ ਹੱਕ ਹੈਗਾ ਇਹ ਕਿ ਮੇਰਾ ਟੀ- ਜਿਹੜਾ ਮੇਰੇ ਬੱਚੇ ਨੂੰ ਟੀਚਰ ਪੜਾਉਂਦਾ ਉਹ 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 ਮੈਨੂੰ ਦੱਸੇ ਕਿ ਕੀ ਪੜ੍ਹਾ ਰਿਹਾ? ਜੇ ਉਹ ਨਹੀਂ ਆਇਆ ਟੀਚਰ ਤਾਂ ਦੱਸਿਆ ਜਾਵੇ ਉਹਨਾਂ ਨੂੰ ਕਿ ਉਹਦੀ ਥਾਂ ਤੇ ਅੱਜ ਉਹ ਕੌਣ ਪੜਾਊਗਾ ਉਸ ਸਬਜੈਕਟ ਨੂੰ। ਸੋ ਮੋਨੀਟਰਿੰਗ ਕਰਨਾ ਤਾਂ ਕੋਈ ਕੋਈ ਗਲਤ ਗੱਲ ਨਹੀਂ। ਅਸੀਂ ਕਿਸੇ ਇਸ ਸਕੂਲ 'ਚ ਹਿੱਸਾ ਤਾਂ ਨਹੀਂ ਪਾਉਣਾ ਇਹ, ਨਾ ਕਿਸੇ ਕ- ਕ- ਕਿਸੇ ਅ, ਅ, ਖੱਡ 'ਚ ਹਿੱਸਾ ਪਾਉਣਾ ਆ, ਨਾ ਕਿਸੇ ਅ, ਬੱਸ 'ਚ ਹਿੱਸਾ ਪਾਉਣਾ ਹੈ ਵੀ ਇਹ ਸਕੂਲ 'ਚ ਬੱਸਾਂ ਜਿਹੜੀਆਂ ਭਗਵੰਤ ਮਾਨ ਦੀਆਂ ਚੱਲਿਆ ਕਰਨਗੀਆਂ। ਠੀਕ ਹੈ ਨਾ? ਇਹ ਸਿੱਖਿਆ ਕ੍ਰਾਂਤੀ ਹੈ। ਜੇ ਸਿੱਖਿਆ ਤੋਂ ਉਹਨਾਂ ਨੂੰ ਐਲਰਜੀ, ਅਸੀਂ ਕੀ ਕਰੀਏ? ਦੰਗੇ ਦੂੰਗੇ ਕਰਾਉਣੇ ਹੋਣ, ਕਹਿਣਗੇ ਹਾਂ ਇਹ ਦੰਗੋਂ ਵਾਲਾ ਅੱਛਾ ਹੈ, ਇਹ ਦੇ ਦੰਗੋਂ ਵਾਲਾ ਕੰਮ ਅੱਛਾ ਹੈ ਜਿਸ।
देखिए, मैं भी मैं आपको ये कहना चाहता हूं कि पंजाब के लोगों ने एक सरकार चुनी है और पंजाब के लोगों ने मान साहब की सरकार पे भरोसा जताते हुए कहा है कि हमारे बच्चों के लिए अच्छे स्कूल बना के दो, हमारे बच्चों के लिए अच्छा भविष्य दो। इस समय पंजाब के स्कूलों में उनतीस लाख बच्चे पढ़ रहे हैं। ये खाली बच्चे नहीं हैं, ये उन परिवारों का भविष्य है, ये पंजाब का भविष्य है, ये आने वाले कल का पंजाब है। तो मान साहब की सरकार के नेतृत्व में, अरविंद केजरीवाल जी की गाइडेंस में इन बच्चों का भविष्य अच्छा हो रहा है, पंजाब का भविष्य अच्छा हो रहा है। ये जिम्मेदारी मान साहब और केजरीवाल जी अच्छे से निभा रहे हैं। मैं जो लोग आप जिक्र कर रहे थे कुछ नेताओं का, उनको रिक्वेस्ट करूंगा कि दिल्ली के लोगों ने उनको चुना है दिल्ली के बच्चों के भविष्य के लिए। जैसे ही उनकी सरकार बनी है, आप देखो भारतीय जनता पार्टी की सरकार जिस दिन से दिल्ली में बनी है, वहां प्राइवेट स्कूलों की फीस दो दो गुना होने लगी, चालीस पचास परसेंट हर एक स्कूल ने फीस बढ़ा दी है। आपकी सरकार माने बीजेपी की सरकार दिल्ली में बनी है तो दिल्ली के पेरेंट्स का ध्यान करो ना। दिल्ली के पेरेंट्स को तो लूट रहे हो। दिल्ली के पेरेंट्स की जेब पे डाका डालने वाली सरकार के मंत्री पंजाब की लोकप्रिय सरकार के बारे में, सरकारी स्कूलों में हो रहे शानदार काम के बारे में बोलते हैं। उनको शर्म आनी चाहिए, उनको इस बात पे शर्म आनी चाहिए कि जब से पंजाब में इतना काम हो रहा है, पंजाब में मान साहब की सरकार बनी है, दिल्ली में हमने इतना काम किया, लेकिन अब आपने आते ही लोगों को लूटना शुरू कर दिया, करप्शन करना शुरू कर दिया कि सरकारी प्राइवेट स्कूलों के साथ मिलकर बीजेपी की सरकार खुलेआम करप्शन कर रही है। तो मैं उन नेताओं को जो पंजाब के बारे में नसीहत दे रहे हैं उनको कहूंगा कि थोड़ा सा दिल्ली में अपनी ही सरकार के बारे में देखें कि कैसे दिल्ली के लोगों को लूट रही है, दिल्ली के लोगों का भविष्य बर्बाद कर रही है। दिल्ली के सरकारी स्कूलों की बर्बादी की कहानी भारतीय जनता पार्टी ने लिखनी शुरू कर दी है। मैं कहूंगा उन लोगों से जो लोग बयान दे रहे हैं, थोड़ा सा दिल्ली की फिक्र करो। दिल्ली के school बर्बाद होने जा रहे हैं, दिल्ली के प्राइवेट स्कूलों के पेरेंट्स लूटने जा रहे हैं। पंजाब के school, पंजाब के बच्चे मान साहब के नेतृत्व में, केजरीवाल जी की गाइडेंस में सेफ हाथों में है, उनका भविष्य सेफ हाथों में है, मैं यही कहूंगा।
और सबसे बड़ी बात यह है, आपने बहुत से टैक्स सुने होंगे, सरकारें लेती हैं, चलो टैक्स से, टैक्स मनी से ही रेवेन्यू आता है, फिर सरकारें करती हैं। दिल्ली में एक नया टैक्स लग रहा है, जो पार्क हैं, सुबह सुबह लोग सैर करने जाते हैं, बीस रुपए की एंट्री कर रहे हैं उसमें, बीस रुपए दे के पार्क में एंट्री होगी, जहां महीने का कार्ड बनेगा आपका। मतलब पार्क में सैर करने की भी एंट्री। अब हो सकता है दिल्ली में सांस लेने पर भी आ जाए कोई एंट्री के कितने सांस लोगे, तो आपके पास गरीबों का कोटा इतना है, अमीरों का इतना है। तो मतलब इस लेवल पे तो आप लूट रहे हो देश को, और हमारी बातें कर रहे हो उस पंजाब की जहां इधर से सवाल आ रहा है कि एडमिशनें ज्यादा हो गई जी, तो फिर क्या करोगे। तो इसका मतलब ये है कि वो लोग वहां बैठ के सिर्फ निंदा करते हैं, करने दो, हमें क्या लेना है।
ਸਰਕਾਰੀ school ਸੀਟਾਂ ਵਧਾਉਣ ਦੀ ਵੀ ਗੱਲ ਕੀ, ਉਹ ਆਉਂਦੇ ਸਮੇਂ ਸਰਕਾਰੀ school 'ਚ ਸੀਟਾਂ ਵਧਣਗੀਆਂ ਕਿ ਜਿਸ
ਬਿਲਕੁਲ ਵਧਣਗੀਆਂ ਜੀ। ਕ- ਅਸੀਂ ਇੱਥੇ ਕਿਸੇ ਬੱਚੇ ਨੂੰ ਜਵਾਬ ਨਹੀਂ ਦੇਵਾਂਗੇ ਕਿ ਇੱਥੇ, ਅ, ਇੱਥੇ ਨਹੀਂ ਐਡਮਿਸ਼ਨ ਮਿਲਣੀ, ਠੀਕ ਹੈ ਨਾ। ਅਸੀਂ ਕੋਈ ਇਹ ਨਹੀਂ ਜ- ਕਿ ਜਾਂ ਫੀਸ ਭਰ ਕੇ ਜਾ ਇੰਨੀ ਜਾਂ ਕੁਝ ਹੋਰ, ਅਸੀਂ ਉਹ ਉਹ ਬੱਚੇ ਨੂੰ ਐਡਜਸਟ ਕਰਾਂਗੇ, ਉਹਦਾ ਹੱਕ ਹੈ, ਜਿਹੜਾ ਐਜੂਕੇਸ਼ਨ ਰਾਈਟ ਹੈਗਾ ਨਾ, ਉਹ ਸਾਰੇ ਇੱਕ ਬੱਚੇ ਦਾ ਜੋ ਮਰਜ਼ੀ ਹੈ। ਪ੍ਰਾਈਵੇਟ ਸਕੂਲਾਂ ਨੂੰ ਵੀ ਅਸੀਂ ਹਦਾਇਤਾਂ ਕੀਤੀਆਂ ਨੇ ਕਿ ਗਰੀਬ ਬੱਚਿਆਂ ਦਾ ਜਿਹੜਾ ਤੁਹਾਡਾ ਕੋਟਾ ਪੱਚੀ ਪਰਸੈਂਟ, ਉਹ ਤੁਹਾਨੂੰ ਪਹਿਲਾਂ ਪੂਰਾ ਕਰਨਾ ਪਊਗਾ, ਫਿਰ ਤੁਸੀਂ ਕਿਸੇ ਹੋਰ school ਨੂੰ ਰਿਕਮੈਂਡ ਕਰ ਸਕਦੇ ਹੋ। ਉਹ ਇੱਧਰ ਉੱਧਰ ਰਿਕਮੈਂਡ ਕਰ ਦਿੰਦੇ ਸੀਗੇ। ਸੋ ਕੋਈ ਵੀ ਬੱਚਾ ਪੰਜਾਬ ਦਾ ਪੜ੍ਹਾਈ ਤੋਂ ਬਿਨਾਂ ਨਹੀਂ ਹੋਊਗਾ।
ਉਹਨਾਂ ਦੇ ਵਿੱਚ ਅਕਸਰ ਇਹ ਹੁੰਦੀ ਹੈ ਕਿ ਈਵਨਿੰਗ ਸਕੂਲਾਂ ਦੇ ਵਿੱਚ ਲੈ ਆਉਂਦੇ ਆ, ਕਹਿੰਦੇ ਕਿ ਈਵਨਿੰਗ ਜਿਹੜੇ ਪੱਚੀ ਪਰਸੈਂਟ ਦਾ ਕੋਟਾ ਹੁੰਦਾ, ਉਹਨਾਂ ਨੂੰ ਆਮ ਬੱਚਿਆਂ ਨਾਲ ਬਿਠਾ ਕੇ ਕੀ ਪੜ੍ਹਾਇਆ।
हमारा
ਨਹੀਂ ਨਹੀਂ ਨਹੀਂ, ਅਸੀਂ ਨਹੀਂ, ਇੱਥੇ ਆਮ ਬੱਚਿਆਂ ਨਾਲ ਹੀ ਪੜ੍ਹਾਇਆ ਜਾਊਗਾ, ਉਹਨਾਂ ਨਾਲ ਕੋਈ ਇਦਾਂ ਦਾ ਭੇਦਭਾਵ ਨਹੀਂ ਅਸੀਂ ਹੋਣ ਦੇਵਾਂਗੇ।
ਨਾਇਬ ਸੈਣੀ ਕਹਿੰਦੇ ਕਿ ਪਹਿਲਾਂ ਹਰਿਆਣਾ, ਫਿਰ ਦਿੱਲੀ, ਹੁਣ ਪੰਜਾਬ ਦੀ ਵਾਰੀ।
ਕ- क्या चलेगा?
वो कमल के भविष्य की चिंता करें, हमें बच्चों के भविष्य की चिंता वो करने दो।
वो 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 कमल की चिंता करते रहे, खिल जाए बाद में। और एक बात और बताता हूँ सिरसा साहब को कि हमारे साथ भी आज एम्बुलेंस है, लेकिन उसमें हम पैसे लेके नहीं जा रहे हैं।
Thank you.